ਬਹੁਤ ਅੱਛਾ ਜੀ, ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਅਸੀਂ ਲੋਕਾਂ ਦੇ ਨਾਲ, ਮੈਨੂੰ ਪਤਾ ਸੀ, ਮੈਨੂੰ ਤਾਂ ਪਹਿਲਾਂ ਹੀ ਭਰੋਸਾ ਸੀ, ਚੋਣਾਂ ਦੇ ਦੌਰਾਨ ਲੋਕਾਂ ਨੇ ਪਤਾ ਮਹਿਸੂਸ ਕਰ ਲਿਆ ਕਿ ਜਿਹੜੀ ਮੌਜੂਦਾ ਸਰਕਾਰ ਆ ਇਹ ਬਿਲਕੁਲ ਇਹਨਾਂ ਨੂੰ ਨਿਕੰਮੀ ਨਿਕਲੀ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਸਾਨੂੰ ਪਤਾ ਵੀ ਲੋਕੀ ਮੌਜੂਦਾ ਸਰਕਾਰ ਨੂੰ ਨਕਾਰਨਗੇ ਔਰ ਇੱਥੇ ਇੱਥੇ ਕਮਲ ਦਾ ਫੁੱਲ ਖਿਲੇਗਾ ਔਰ ਇਸੇ ਜਗ੍ਹਾ ਤੋਂ, ਬਰਨਾਲੇ ਤੋਂ ਅਗਲੀ ਜਿਹੜੀ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ ਬਣੇਗੀ।
ਅ, ਜੇਕਰ ਗੱਲ ਕਰੀਏ ਤਾਂ ਤ- ਤਿੰਨੇ ਹਲਕਿਆਂ ਦੇ ਜਿਹੜੇ ਬੀਜੇਪੀ ਦੇ ਪਿੱਛੇ ਚੱਲ ਰਹੇ ਆ, ਪਰ ਇੱਥੇ ਜਿਹੜਾ ਦੂਸਰੇ ਸਥਾਨ ਤੇ ਆਈ ਆ, ਅ, ਕੀ ਕਹਿਣਾ ਚਾਹੋਗੇ, ਬੀਜੇਪੀ ਦਾ ਫੇਸ ਵੈਲਿਊ ਜਾਂ ਕੇਵਲ ਢਿੱਲੋਂ?
ਦੇਖੋ, ਹੈ ਤਾਂ ਪਾਰਟੀ ਪਾਰਟੀ ਆ, ਕੇਵਲ ਢਿੱਲੋਂ ਕੌਣ ਹੁੰਦਾ? ਮੈਂ ਤਾਂ ਭਾਰਤੀ ਜਨਤਾ ਪਾਰਟੀ ਦਾ ਇੱਕ ਨੁਮਾਇੰਦਾ, ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਆ। ਭਾਰਤੀ ਜਨਤਾ ਪਾਰਟੀ ਦਾ ਟਰੈਕ ਰਿਕਾਰਡ ਦੇਖ ਲਓ ਆਲ ਓਵਰ ਇੰਡੀਆ, ਜਿੱਥੇ ਨਰਿੰਦਰ ਮੋਦੀ ਜੀ ਆ, ਜਿੱਥੇ ਹੁਣ ਆਪਣੇ ਗੁਆਂਢੀ ਸੂਬਾ ਹਰਿਆਣਾ ਲਾ ਲਓ, ਹੁਣ ਮਹਾਰਾਸ਼ਟਰ 'ਚ ਵੀ ਜਿੱਤ ਗਏ, ਉੱਤਰ ਪ੍ਰਦੇਸ਼ ਲਾ ਲਓ, ਜਿੱਥੇ ਭਾਰਤੀ ਜਨਤਾ ਪਾਰਟੀ ਉੱਥੇ ਡਿਵੈਲਪਮੈਂਟ ਆ। ਉਹੀ ਫੁੱਲ ਅਸੀਂ ਪੰਜਾਬ 'ਚੋਂ ਜਿਹੜਾ ਖਿਲਾ ਕੇ ਬਰਨਾਲੇ ਤੋਂ ਫੁੱਲ ਖਿਲੇਗਾ ਕਮਲ ਦਾ ਫੁੱਲ, ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।
ਅ, ਅੱਠ ਰਾਊਂਡ ਹੋ ਚੁੱਕੇ, ਅੱਠਵੇਂ ਰਾਊਂਡ ਦੇ ਵਿੱਚ ਇੱਕਦਮ ਆ ਜਿਹੜਾ ਕੇਵਲ ਢਿੱਲੋਂ ਦੂਸਰੇ ਨੰਬਰ ਤੇ ਆਉਂਦੇ ਆ, ਤਾਂ ਬਾਕੀ ਜਿਹੜੇ ਅੱਠ ਰਾਊਂਡ ਰਹਿੰਦੇ ਆ ਉਹਨਾਂ ਵਿੱਚ?
ਆਪ ਦੇਖੀਏ ਆਗੇ ਆਗੇ ਹੋਤਾ ਹੈ ਕਿਆ।
ਜੀ ਬਿਲਕੁਲ।